ਜਦੋਂ ਨਾਮ ਸਟੈਂਡ ਸਿਟਮ ਤੁਸੀਂ ਪ੍ਰਿੰਸੀਪਲ ਜੇ ਸਕੰਡਰੀਅਰ ਸਕੂਲ ਦੇ ਹਾਂਜੀ ਮੈਡਮ ਜੀ ਕੱਲ ਘਟਨਾ ਤੁਹਾਡੇ ਸਕੂਲ ਚ ਵਾਪਰੀ ਜਿਹੜੀ ਬੱਚੀ ਇੱਕ ਪਿਸਤਲ ਲੈ ਕੇ ਆਈ ਸੀ ਉਹਦੇ ਸਬੰਧ ਸਾਰੀ ਘਟਨਾ ਕੀ ਤੇ ਤੁਸੀਂ ਗਾਂ ਕੀ ਉਪਰਾਲੇ ਕਰ ਰਹੇ ਜੀ ਵੀ ਅਜਿਹੀ ਘਟਨਾ ਕੋਈ ਨਾ ਵਾਪਰੇ ਸਰ ਜੀ ਇਹ ਬਾਤ ਜਦੋਂ ਪੇਰੈਂਟਸ ਆ ਕੇ ਇਨਕੁਆਰੀ ਲਈ ਆਏ ਹੈ ਇਨਕੁਆਰੀ ਨੇ ਇਹਨੇ ਪੁੱਛਿਆ ਹੈ ਕਿ ਬਾਈ ਮਿਸਟੇਕ ਹੈ ਬੱਚੋ ਨੇ ਹਮਾਰਾ लाइसेंस uh, लाइसेंस वाला जो रिगोल्वर है वो लेकर आया है ऐसे हमें शक है ठीक है ना तो फिर हमने बच्चों का जब देख बाइक चेक कर रहे हैं

ਨਹੀਂ ਹੈ ਤਬ ਤੱਕ ਛੁੱਟੀ ਵੀ ਹੋ ਗਈ ਹੈ ਠੀਕ ਹੈ ਨਾ ਮੈਮ ਜਦੋਂ ਇਹ ਘਟਨਾ ਸਾਰੀ ਵਾਪਸ ਦੀ ਆ 130 ਤੇ ਜਦੋਂ ਮਤਲਬ ਕਿ ਲੱਭ ਜਾਂਦਾ ਹੈ ਜਾਂ ਉਹਦੇ ਪੇਰੈਂਟਸ ਆ ਜਾਂਦੇ ਆ ਫਿਰ ਪੁਲਿਸ ਨੂੰ ਉਸ ਟਾਈਮ ਕਿਉਂ ਨਹੀਂ ਸੂਚਿਤ ਕੀਤਾ ਜਾਂਦਾ ਸ਼ਾਮ ਨੂੰ ਹੀ ਕਿਉਂ 8 ਵਜੇ ਦੇ ਕਰੀਬ ਜਿਹੜਾ ਆ ਦਰਖਾਸਤ ਜਿਹੜੀ ਆ ਦਿੱਤੀ ਜਾਂਦੀ ਹੈ ਉਹ ਉਸੇ ਟਾਈਮ ਬਰ ਇਹ ہمارا ਸੰਧੂ ਪਾਪਾ ਦਾ ਜੋ ਪੋਪ ਦਾ ਉਹ ਫਿਊਨਰਲ ਦਾ ਪ੍ਰੋਗਰਾਮ ਦਾ ਫਾਦਰ ਜੀ ਨੇ ਉਹ ਜੋ ਉਸਕੇ ਲਈ ਗਿਆ ਬੁਆ ਤਾਂ ਠੀਕ ਹੈ ਨਾ ਜੋ ਸਕੂਲ ਦਾ ਡਾਇਰੈਕਟਰ ਹੈ और मे भी प्रेयर अटेंड करना था और उसके बाद और ये बच्चों ने कभी पेरेंट्स ने कोई चीज बच्चों से घुम हो गया और इस तरह बैग में से लेने के लिए तो आ जाता है मैंने एकदम देखा भी नहीं है कि ये मैम जो रिवाल्वर हैंड ओवर किया गया, तो, गया। पेरेंट्स ने ले लिया मैंने किन के पास है बोल रहे थे पेरेंट्स ने खुद ले लिया मुझसे मैंने नहीं कुछ किया आगे मैंने से आप कभी नहीं स्कूल आगे से कुछ कर रहा है अभी ऐसी घटना आगे ना हो बच्चों को ब्रीफ कर रहे हैं हाँ नाउ वी हैव सस्पेंडेड दैट गर्ल फ्रॉम द स्कूल एंड वी हैव मेड अ टीम फॉर इन्वेस्टिगेशन एंड फॉर द थिंग्स एंड वी हैव मेड अ कंप्लेंट टू द पुलिस आल्सो एंड योर पुलिस स्टेशन हां ਤੁਹਾ ਜੇ ਮੈਂ ਜਿਵੇਂ ਮੰਨ ਲਓ ਵੀ ਅਜਿਹੀ ਘਟਨਾ ਜੇ ਮੰਨ ਲਓ ਉੱਥੇ ਕੋਈ ਰਿਵਾਲਵਰ ਦੇ ਨਾਲ ਗੋਲੀ ਚੱਲ ਜਾਂਦੀ ਜਾਂ ਉੱਥੇ ਕੁਝ ਕਿਸੇ ਨੂੰ ਵੀ ਕਿਸੇ ਟੀਚਰ ਨੂੰ ਵੀ ਗੋਲੀ ਲੱਗ ਸਕਦੀ ਕਿਸੇ ਨੂੰ ਵੀ ਤੁਹਾਨੂੰ ਲੱਗਦਾ ਨਹੀਂ ਆ ਵੀ ਇਹ ਚੀਜ਼ ਨੂੰ ਤੁਰੰਤ ਜਿਹੜਾ ਆ ਪੁਲਿਸ ਨੂੰ ਸੂਚਿਤ ਕਰਨਾ ਚਾਹੀਦਾ ਸੀਗਾ ਸ਼ਾਮੀ ਹੀ ਕਿਉਂ 4-5 ਘੰਟੇ ਬਾਅਦ ਜਦੋਂ ਇਹ ਮਾਮਲਾ ਜਿਹੜਾ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਤਾਂ ਉਸ ਤੋਂ ਬਾਅਦ ਜਿਹੜਾ ਕੰਪਲੇਂਟ ਜਿਹੜੀ ਜਾਂਦੀ ਹੈ ਠਾੜੇ ਸਰ ਦੇਖੋ ਨਾ ਇਹ ਇਹ ਬਾਤ ਇਸ ਤਰ੍ਹਾਂ ਹੋ ਗਈ ਹੈ ਕਿ ਮੇਰੇ ਕੋ ਕਿਹ ਪਤਾ ਬੁੱਤਾ ਕਿ ਇਹ ਲਾਈਵ ਹੈ ਕਿ ਆ ਹੈ ਕਿਸ ਤਰ੍ਹਾਂ ਹੈ ਇਹ ਪੇਰੈਂਟਸ ਕبھی-ਕبھی बच्चों ने कुछ चीज घर से लेकर आता होता है वो पेरेंट्स पे, को हैंड ओवर करते होते हैं ठीक है ना कभी मोबाइल लेकर आ गया कभी गाड़ी का चाबी लेकर आ गया कभी वो कोई चीज है पेरेंट्स का जिम्मेदारी बनता है ना बैग में क्या भेज रहे हैं क्या नहीं भेज रहे वो देखने के लिए फिर हाँ, अभी देखो जब छुट्टी का टाइम भी हो गया जल्दी में बच्चे सारे चले गए हैं इन्वेस्टिगेशन करने के लिए पूछने के लिए मेरे पास भी टाइम भी तो नहीं हो रहे थे छुट्टी के पहले वो तो चलो ठीक है अब बुलाकर पूछना ये सारे कुछ है देन आई वाज वेटिंग फॉर द डायरेक्टर टू कम एंड वी विल डिस्कस एंड वी विल आस्क द थिंग्स लड़की को स्कूल okay? से निकाल दिया हां वी हैव सस्पेंडेड हर फॉर द इन्वेस्टिगेशन टाइम एंड सो फर्दर थिंग्स वी विल सी दैट व्हाट विल बी द दिस ओके सर एक स्कूली विद्यार्थी ਵੱਡੋ ਜਿਹੜਾ ਸੈਕਰੀਟ ਸਕੂਲ ਵਿੱਚ ਪੜ੍ਹਦੀ ਸੀ ਉਹਦੇ ਵੱਲੋਂ ਆਪਣੇ ਪਿਤਾ ਦਾ ਜਿਹੜਾ ਪਸੌਣ ਲੈਣ ਦਾ ਗਿਆ ਸੀ ਅਸਰ ਉਹ ਪੁਲਿਸ ਸਕੂਲ ਮਾਮਲਾ ਪੁੱਜਿਆ ਸਰ ਕੀ ਕਾਰਵਾਈ ਕੀਤੀ ਗਈ ਹੈ ਇੱਕ ਇੱਕ ਮਾਮਲਾ ਨਾਲ ਸੋਸ਼ਲ ਮੀਡੀਆ ਤੇ ਵੀ ਇੱਕ ਵਾਇਸ ਰਿਕਾਰਡਿੰਗ ਆਈ ਉਸ ਪ੍ਰੰਤ ਜਿਹੜਾ ਸੀ ਸਕੂਲ ਨਾਲ ਵੀ ਸੰਪਰਕ ਕੀਤਾ ਤੇ ਸਕੂਲ ਵੱਲੋਂ ਇੱਕ ਐਪਲੀਕੇਸ਼ਨ ਦਿੱਤੀ ਗਈ ਜਿਹੜੇ ਸਰਬਜੀਤ ਸਿੰਘ ਕਲਸੀਆ ਦੇ ਰਹਿਣ ਵਾਲੇ ਨੇ ਇਹਨਾਂ ਦੀ ਛੋਟੀ ਬੱਚੀ ਹੈ ਜਿਹੜੀ 7th ਕਲਾਸ ਦੀ ਸਟੂਡੈਂਟ ਹੈ ਉਹ ਆਪਣੇ ਘਰੋਂ ਆਪਣੇ ਪਿਤਾ ਦਾ ਲਾਇਸੈਂਸੀ ਵਪਾਰ ਆਪਣੇ ਬੈਗ ਦੇ ਵਿੱਚ ਪਾ ਕੇ ਲੈ ਆਉਂਦੀ ਹੈ ਜਸਵੰਤ ਦੀ ਪੇਰੈਂਟਸ ਵੱਲੋਂ ਸਕੂਲ ਐਡਮਿਨਿਸਟ੍ਰੇਸ਼ਨ ਨਾਲ ਗੱਲ ਕੀਤੀ ਜਾਂਦੀ ਹੈ ਬੈਗ ਤੋਂ ਕੱਢ ਕੇ ਆਪਣੀ ਡੱਬੇ ਤੇ ਲਾ ਲੈਂਦੀ ਹੈ ਤੇ ਚੈੱਕ ਕਰਕੇ ਸਕੂਲ ਵੱਲੋਂ ਜਿਹੜੇ ਉਹਦੇ ਪੇਰੈਂਟਸ ਨੂੰ ਇਹ ਵੈਪਨ ਵਾਪਸ ਕੀਤਾ ਗਿਆ ਸੋ ਇਸ ਸਬੰਧੀ ਥਾਣਾ ਭੀਖੀ ਵਿਖੇ ਸਰਬਜੀਤ ਸਿੰਘ ਦੇ ਉੱਤੇ ਜਿਹੜੀ ਐਫ ਆਈ ਆਰ ਦਰਜ ਕਰ ਲਈ ਕਿਉਂਕਿ ਸਕੂਲ ਦੇ ਵਿੱਚ ਬੱਚਿਆਂ ਦਾ ਪਿਸਤਲ ਲੈ ਕੇ ਆਉਣਾ ਇਹ ਕੋਈ ਛੋਟੀ ਗੱਲ ਨਹੀਂ ਇਹਦੀ ਗਹਿਰਾਈ ਨਾਲ ਜਿਹੜੀ ਉਹ ਤਫਤੀਸ਼ ਕੀਤੀ ਜਾ ਰਹੀ ਹੈ ਹਰ ਇੱਕ ਟੈਕਨੀਕਲ ਐਂਗਲ ਨਾਲ ਇਹਦੀ ਪੜਤਾਲ ਕੀਤੀ ਜਾਊਗੀ ਵੀ ਉਹ ਉਹ ਲੜਕੀ ਵੈਪਨ ਕਿਉਂ ਲੈ ਕੇ ਆਈ ਉਹਦਾ ਲੈ ਕੇ ਆਉਣ ਦਾ ਰੀਜ਼ਨ ਕੀ ਸੀ ਸੋ ਇਹਦੀ ਤਫ਼ਤੀਸ਼ ਆ ਜਿਹੜੀ ਉਹ ਜਾਰੀ ਹੈ ਸਰ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਸਕੂਲ ਪ੍ਰਬੰਧਕਾਂ ਵੱਲੋਂ ਇਹ ਕਣ ਗੇਲੀ ਕੀਤੀ ਗਈ ਕਿਉਂਕਿ 1:30 ਵਜੇ ਦੀ ਘਟਨਾ ਹੈ ਤੇ 8:46 ਮਿੰਟ ਤੇ ਦਰਖਾਸਤ ਜਿਹੜੀ ਠਾਣਾ ਪੀਖੇਂ ਦੇ ਵਿੱਚ ਪਹੁੰਚਦੀ ਹੈ ਬਿਲਕੁਲ ਜੀ ਬਿਲਕੁਲ ਸਾਨੂੰ ਵੀ ਇਨਫੋਰਮੇਸ਼ਨ ਜਿਹੜੀ ਆ ਮੀਡੀਆ ਰਾਹੀਂ ਮਿਲੀ ਹੈ ਤੇ ਫਿਰ ਅਸੀਂ ਸਕੂਲ ਐਡਮਿਨਿਸਟ੍ਰੇਸ਼ਨ ਨੂੰ ਜਿਹੜੀ ਜਦੋਂ ਪੁੱਛ ਪੜਤਾਲ ਕੀਤੀ ਤੇ ਫਿਰ ਇਹਨਾਂ ਵੱਲੋਂ ਜਿਹੜੀ ਐਪਲੀਕੇਸ਼ਨ ਜਿਹੜੀ ਆ ਥਾਣੇ ਨੂੰ ਨੋਟ ਕੀਤੀ ਗਈ ਜਦੋਂ ਕਿ ਸਕੂਲ ਨੂੰ ਚਾਹੀਦਾ ਸੀਗਾ ਵੀ ਇਦਾਂ ਦੀ ਘਟਨਾ ਜਿਹੜੀ ਆ ਤੁਰੰਤ ਪੁਲਿਸ ਨੂੰ ਇਨਫੋਰਮੇਸ਼ਨ ਦਿੰਦੇ ਜਿਹੜਾ ਵੈਪਨ ਇਹਨਾਂ ਨੇ ਫਾਦਰ ਨੂੰ ਦੇ ਦਿੱਤਾ ਉਹ ਫਾਦਰ ਨੂੰ ਦੇਣ ਦੀ ਵਿਜਾ ਪੁਲਿਸ ਦੇ ਹੈਂਡਓਵਰ ਕਰਦੇ ਤੇ ਮੌਕੇ ਤੇ ਪੜਤਾਲ ਹੁੰਦੀ ਵੀ ਕਿਸ ਤਰੀਕੇ ਨਾਲ ਵੈਪਨ ਜਿਹੜਾ ਉਹ ਥਾਣੇ ਦੇ ਆਪਣੇ ਸਕੂਲ ਦੇ ਵਿੱਚ ਆਇਆ ਸੋ ਹੁਣ ਵੀ ਇਹਦੀ ਜਿਹੜੀ ਪੜਤਾਲ ਉਹ ਤੱਥਾਂ ਦੇ ਆਧਾਰ ਤੇ ਕਰਕੇ ਤੇਦੀ ਕਾਨੂੰਨੀ ਕਾਰਵਾਈ ਜਿਹੜੀ ਅਮਲ ਸੁਲਿਆ ਦੀ ਜੋ ਪਰਚਾ ਵਗੈਰਾ ਦਰਜ ਕਰਦਾ ਬਿਲਕੁਲ ਜੀ ਐਫ ਆਈ ਆਰ ਜਿਹੜੀ ਆ ਉਹ ਥਾਣੇ ਇਸ ਇਵੈਂਟ ਦੇ ਵਿੱਚ ਦੇ ਫਾਦਰ ਦੇ ਉੱਤੇ ਦਲਜਰ ਰਜਿਸਟਰ ਹੋ ਚੁੱਕੀ ਆ ਜੀ ਦੀ ਤਫਤੀਸ਼ ਚੱਲੀ